ਸੋਖਾ ਕਰੇ ਹੋ ਲਾ ਵਿਆਹ ਲਾ ਵਿਆਹ ਬਾਬਰ ਸਾਹਿਬ ਬਹੁਤ ਐਕਸਾਈਟਡ ਨੇ ਵੀ ਮੇਰੀ ਧੀ ਨੂੰ ਕੀ ਦੇਣ ਲੱਗੇ ਨੇ ਇਹ ਦੋਨੇ ਨਾਲੇ ਪੇਡਾਂ ਕਪਾਹ ਚ ਤੇ ਗੁੜਗੀਆਂ ਵਿਆਹ ਚ ਕੱਢਣੀਆਂ ਬਹੁਤ ਔਖੀਆਂ ਆਜੋ ਕਰਾਂ ਹੱਬ ਲੈ ਜੀਰਾ ਆਪ ਜੀ ਨੂੰ ਹਾਜ਼ਰ ਨਾਲ ਸੰਗਰਵ ਸਤਿਗੁਰੂ ਜੀ ਅਰਦਾਸ ਸਤਿਗੁਰੂ ਜੀ ਅਰਦਾਸ ਸਿਆਪਾ ਸਾਈਂ ਦਾ ਜੇ ਸਤਿਗੁਰੂ ਨਦਰ ਕਰੇ ਮਹਾਰਾਣੀ ਬੁਧੀ ਕਾ ਤੁਹਾਡੇ ਸ਼ਹਿਰ ਲੁਧਿਆਣਾ ਵਿੱਚ ਪਹੁੰਚ ਚੁੱਕੇ ਨੇ ਆਉਂਦਾ ਹੁਲਾ ਕੇ ਪਹੁੰਚਾ ਜੀ ਸਾਡੇ ਸਟੋਰ ਤੇ ਆ ਜੀ ਬੁੱਡ ਮਾਰਨਿੰਗ ਜੀ ਰਾਤ ਦੀਆਂ ਤਿਆਰੀਆਂ ਚੱਲਦੀਆਂ ਤੇ ਹੋ ਗਈ ਆ ਸਵੇਰ ਬਾਈ ਹੁਣੀ ਪਹੁੰਚ ਜਿਨੇ ਬਿਲਕੁਲ ਬਿਲਕੁਲ ਲਾਉਣ ਉਸਾਰ ਆ ਯਾਨੀ ਕਿ ਕੀ ਹੈ ਬਾਈ ਹੁਣਾਂ ਦੀ ਇਹ ਵੀ ਜਾਵਾ ਹੀ ਨਹੀਂ ਸੁੱਤੇ ਇਹ ਚਾਹ ਪੀਣ ਬੈਠਿਆ ਬਾਦ 10 ਮਿੰਟ ਉਹਨੂੰ ਤਾਂ ਚਲੀ ਜਾਂਦਾ ਈ ਪ੍ਰੋਜੈਕਟ ਦੋ ਕੁ ਮਿੰਟ ਪਈ ਜਾਨੂੰ ਫੇਰ ਇਹਨਾਂ ਕੋਲ ਕੁੱਝ ਵੀ ਕਰ ਸਕਦੇ ਨਹੀਂ ਇਧਰ ਆ ਗਿਆ ਲੰਘਾ ਸੈਕਸ਼ਨ ਇਧਰ ਆ ਕਰਤਾ ਜਵੈਲਰੀ ਦਾ ਥੋੜਾ ਜਿਹਾ ਬਾਕੀ ਡੈਕੋਰੇਸ਼ਨ ਚੱਲ ਰਹੀ ਹੈ ਬਾਹਰ ਹੁਣ ਸਾਹਮਣੇ ਜਾਓ ਤਾਂ ਜਾਰੀ ਬੱਲ ਜੇ ਤੂੰ ਵੀ ਚੱਲ ਤੂੰ ਉਧਰ ਪਪੋ ਪਾਸੇ ਚੱਲ ਥੋੜੀ ਭਾਰੀ ਆ ਉਦੋਂ ਨਹੀਂ ਭਾਰੀ ਨਹੀਂ ਆਈ ਇੱਥੇ ਵਧੀਆ ਲੱਗਦਾ ਗੇਟ ਕਿਉਂਕਿ ਪਹਿਲਾਂ ਤਾਂ ਉਹ ਸ਼ੀਸ਼ੇ ਸਾਰੇ ਕਵਰ ਹੋ ਗਏ ਸੀਗੇ ਮਗਰ ਨਾ ਸਮਾਨ ਨਹੀਂ ਦਿਖਦਾ ਸੀ ਇੱਥੇ ਸੈੱਟ ਆ ਚਲੋ ਹੁਣ ਆਪਾਂ ਰੈਡੀ ਹੋ ਗਏ ਹੁਣੇ ਬਟਿਕ ਦੀ ਪਿਆਰੀਆਂ ਹੋ ਗਈਆਂ ਸਾਰੀਆਂ ਸਹੀ ਗੱਲ ਆ ਤੇ ਅੱਜ ਓਪਨਿੰਗ ਆ ਬਟਿਕ ਦੀ ਵਾਹਿਗੁਰੂ ਮੇਰ ਕਰ ਤੇ ਤੁਹਾਡੇ ਸਾਰਿਆਂ ਦੇ ਸਾਥ ਦੀ ਬਹੁਤ ਲੋੜ ਆ ਇਹ ਇੱਕ ਵਾਰੀ ਜ਼ਰੂਰ ਵਿਜ਼ਿਟ ਕਰਿਓ ਅਸੀਂ ਸਾਰੇ ਜਣੇ ਅੱਜ ਸਾਰੇ ਜਣੇ ਕੀ ਅਸੀਂ ਤਿੰਨੇ ਚਾਰ ਜਣੇ ਲੇਟ ਆ ਸਾਰੇ ਤਿਆਰ ਹੋ ਗਏ ਜਰੂ ਆਪਾ ਵੀ ਤਿਆਰ ਹੋ ਗਿਆ ਨੇ ਆ ਪਰੌਠਿਆਂ ਦੀ ਬਾਤ ਨਾ ਆਉਂਦੀ ਐ ਪਰੌਠਿਆਂ ਦੀ ਹਾਂ ਬੁੱਟਮਾ ਨੇ ਸਾਸੀਗੜ੍ਹ ਵਾਵਾ ਹਸਰੀਗੜ੍ਹ ਹਸਰੀਗੜ੍ਹ ਡੜੀ ਹਸਰੀਗੜ੍ਹ ਠੀਕ ਹੈ ਬੰਦੇ ਇਹੋ ਫੋਨ ਚੋਂ ਤੂੰ ਲੱਗਦਾ ਹੋਰ ਠੀਕ ਠਾਕ ਹੋ ਆ ਗਈ ਆ ਗਈ ਆ ਗਈ ਭੈਣਾਂ ਨਹੀਂ ਆ ਗਈ ਹਾਂ ਚੱਲੀ ਜਾਂਦੇ ਆ ਏ ਨਿਰੋਗ ਜੀ ਨੰਮੀ ਆਸਰੀ ਦਾ ਸਾਸਰੀ ਠੀਕ ਆ ਕਿਵੇਂ ਆ ਬੜੀ ਵਧੀਆ ਤੁਸੀਂ ਦੱਸੋ ਹਾਂ ਬੜੀ ਵਧੀਆ ਸਾਈਂ ਕਪਰੇ ਸਲੀਡੇ ਚੱਕਲੇ ਆ ਓਏ ਥੋੜੀ ਜਿਹੀ ਚੇਤਾਈ ਭੁੱਲ ਗਿਆ ਜੇ ਲੈ ਕੇ ਆ ਮੈਂ ਕਹਾ ਤਾ ਮੈਨੂੰ ਮਿਲੂਗਾ ਐਵੇਂ ਮੋਟਾ ਕਰ ਦੇ ਪੀ ਫਿਰ ਇਸ ਪੌਣੀ ਆ ਤੇ ਹੁਣ ਮੈਨੂੰ ਪਤਾ ਨਹੀਂ ਸੀਗਾ ਨਹਾ ਕੇ ਲਿਆਵਾਂਗੇ ਹੁਣ ਹਾਇ ਇਸ ਨਹਾਉਣ ਸਤਾ ਕਰਨ ਬੈਠ ਤੂੰ ਇਨਰ ਤੇ ਨਾ ਵੀ ਨਹੀਂ ਐਦਾ ਆ ਕਰੇ ਦੁਆਰੇ ਨਾ ਨਗਾਰਮੀ ਵੀ ਆ ਹੁਣ ਕੀ ਹੋ ਗਿਆ ਉਹਨਾਂ ਨੂੰ ਕੱਪੜੇ ਪ੍ਰੈਸ ਕਰ ਦੇ ਕਹਿ ਦੋ ਨਹੀਂ ਕਹਿ ਤੋ ਤੁਹਾਡੇ ਮੇਰੇ ਕੱਪੜੇ ਥੋੜੇ ਵੀ ਰਹਿ ਗਏ ਉਹ ਮੈਨੂੰ ਗਿਆ ਸੀ ਚੱਕਰ ਨੂੰ ਪਾ ਕੇ ਆ ਗਿਆ ਜਿਆਦਾ ਤੁਸੀਂ ਇਹ ਮੈਨੂੰ ਨਹੀਂ ਪੁੱਛਿਆ ਤੁਸੀਂ ਖਾ ਲਈ ਕਿ ਕਿ ਰੋਟੀ ਨਹੀਂ ਰੋਟੀ ਖਾ ਲਈ ਜੀ ਵੀ ਨਹੀਂ ਜਾਣਾ ਹੋਰ ਹੋਰ ਪਾਣੇ ਗੁੱਡ ਮਾਰਨਿੰਗ ਸੋਨਾ ਪਿੰਦ ਨਹੀਂ ਨਹੀਂ ਸੋਨਾ ਸੋਨਾ ਕਿੱਥੇ ਆ ਹੁਣ ਹਈ ਫੱਬ ਲਾਏ ਸ਼ੀਰਾ ਗੁੱਡ ਮਾਰਨਿੰਗ ਚਲੋ ਜੀ ਚਲੋ ਕਰਾਂ ਐ ਐ ਐ ਮਾਸ ਮੈਂ ਰੈਡੀ ਆ ਮੰਨਾ ਦਾ 5 ਸਾਲ ਦਾ ਪੂਰੀ ਘਸਾ ਦੇਗੀ ਅੱਜ ਆਉਣ ਬੜੀ ਬੜੀ ਲੱਗੀ ਸ਼ੈ ਨੈਚਰੋਲਜੀ ਦਾ। ਹੋ ਚਲੋ ਬਈ। ਆ ਕੇ ਨਾ। ਕੰਮ ਜਿੱਤ ਕਮੋ। ਕੰਮ ਤਾਂ ਹੁੰਦੇ ਆ। ਪੇਡਾਂ ਕਪਾਹ ਚ ਤੇ ਕੁੜੀਆਂ ਵਿਆਹ ਚ। ਹਾਂ। ਕੱਢਣੀਆਂ ਬਹੁਤ ਔਖ ਨੇ। ਹਾਂ। ਹਾਂ। ਆਜੋ ਕਰਾਂ। ਹੋਰ ਮਿੱਠੀਆਂ। ਕੀ? ਤੂੰ ਨਾ ਮੰਗਦੀ ਜਾਣ। ਮੈਨੂੰ ਨਹੀਂ ਜਾਣਾ ਸਵੇਰੇ ਮੰਮੂ ਦੀ। ਚਲੋ। ਚਲੋ ਬਈ ਆਜੋ ਓਏ। ਉਹਦਾ ਬਾਜਾ ਮਾਰ ਮਾਰ ਕੱਢਣਾ ਪੈਂਦਾ ਬੜਾ ਟਾਈਮ ਲਾਉਣਾ ਯਾਰ ਆਜਾ ਆਜੋ ਕਰਾ ਭੱਜ ਕੇ ਆਇਓ ਸ਼ੀਤੀ ਤਿਆਰ ਹੋ ਗਈ ਸੀ ਅੱਛਾ 2 ਘੰਟੇ ਹੋ ਗਏ ਛੀਤੀ ਤਿਆਰ ਹੋ ਗਈ ਉਧਰ ਤਾਂ ਹਲਵਾਈਆਂ ਨੇ ਪਕੌੜੇ ਚੱਕ ਦੇਣੇ ਓਦੋਂ ਨੂੰ ਇਹ ਰਫੀਕ ਹਾਂ ਕਿਵੇਂ ਆ ਬਣਾਣਾ ਹੁੰਦੀ ਭੈਣਾ ਪੂਣਾ ਕਹਿੰਦਾ ਹੁਣ ਦੱਸਦੇ ਨਾ ਯਾਰ ਹੈ ਕਰਮਜੀਤ ਕਮੋ ਗ੍ਰੈਂਡ ਓਪਨਿੰਗ 11 ਵਜੇ ਤਿਆਰੀਆਂ ਸ਼ੁਰੂ ਉਹਦੇ ਬੈਠੇ ਆਪਣੇ ਬੰਦੇ ਦਾ ਪਕੌੜਿਆਂ ਦਾਲੇ ਹੋਏ ਵੇ ਆ ਇਹ ਲੋਕ ਗobbiyan ਚਟਨੀ ਨਾਲ ਰਸਗੁਲਾ ਖਾਂਦੇ ਹਨ ਬਹੁਤ ਸਵਾਦ ਆਦਾ ਲਓ ਇਹ ਰਸਗੁਲਾ ਬੱਚਾ ਡਬੋ ਵੀ ਲੈਣਾ ਨੇ ਆਏ ਨਾ ਕਿ ਇਹ ਚਟਨੀ ਦੇ ਵਿੱਚ ਡੋਬ ਕੇ ਵੀ ਖਾਏਗੀ ਚਲੋ ਪਕੌੜੇ ਸਾਰਿਆਂ ਨੇ ਖਾ ਲਿਆ ਚਨੀ ਰੜੇ ਲਿਆਵਾ ਹੋਰ ਬਹੁਤ ਹਾਜਮ ਹੋ ਜਾਣਾ ਪੈਦ ਨਹੀਂ ਨਹੀਂ ਬੱਸ ਮੋਲਣਾ ਜੀ ਸੁਪਨਾਵਾਂ ਸੇਵਾ ਦੀ ਗੁਰੂ ਗਾਹੀ ਗੁਰੂ अरदास ग्री वागुरु जी की फतेह श्री गुद्धा श्री गौरपुर के पाठशाहए रंग गुरु तीन अमरदास बदल श्री हरदाय श्री हरिक्ष की आई है जी सतुजाए एक बार सुंदरी है नौनेताए शरताई अरुषाद श्री पा साहब श्री गुरु गोब है साहब जी शरता ਤਨ ਤਨ ਸਤਿਗੁਰੂ ਸਾਹਿਬ ਜੀ ਦੇ ਪਾਠ ਦਸੰਗਤ ਤਨ ਤਨ ਪਾਤਸ਼ਾਹੀ ਵਾਹਿਗੁਰੂ ਜੀ ਵਾਹਿਗੁਰੂ ਜੀ ਆਪ ਜੀ ਨੂੰ ਹਾਜ਼ਰ ਨਾਲ ਸੰਗਤ ਉਹ ਸਤਿਗੁਰੂ ਜੀ ਅਰਦਾਸ ਦੀਨ ਤੇ ਉਹ ਸਤਿਗੁਰੂ ਜੀ ਅਰਦਾਸ ਸੇ ਆਪ ਪਾਤਸ਼ਾਹ ਜੀ ਨਾਲ ਜੇ ਸਤਿਗੁਰ ਨਦਰ ਕਰੇ ਨਿਮਕ ਇਹ ਕਾਰਨਾਮ ਦੇ ਮੇਰਾ ਮਨ ਕੰਸੇ ਤਰ ਤੋਂ ਦੂਰ ਮੁਮਕ ਉਸਾਰ ਆਪ ਜੀ ਦੇ ਦਰ ਪਰ ਦੇ ਪ੍ਰੇਤਮਾ ਸਰਦਾਰ ਅੰਮ੍ਰਿਤਪਾਲ ਸਿੰਘ ਮਾਨ ਬੇਬੇ ਅਮਨਦੇਵ ਕੌਰ ਮਾਨ ਬਚਾ ਮਨਵਾਰ ਸਿੰਘ ਮੱਛਾ ਤਾਰਾ ਸਿੰਘ ਮਾਨ ਪਰਿਵਾਰ ਵੱਲੋਂ ਸਤਿਗੁਰੂ ਜੀਔ ਗੋਜੀ ਗੋयल ਮਹਾਰਾਜ ਨੇ ਬੁਟੇਕ ਦੇ ਫੁੱਲਣ ਦੇ ਵਿੱਚ ਸਤਿਗੁਰੂ ਜੀਔ ਅਰਦਾਸ ਬੇਨਤੀ ਸਤਿਗੁਰੂ ਜੀਔ ਪਰਿਵਾਰ ਦੇ ਰਹਿਣ ਦੇ ਕਾਰਨ ਰਾਸਕੰਨ ਘਰ ਨੂੰ ਸੁਖਸ਼ਾਂਤ ਦੇਣ ਦੇ ਕਲਸ਼ਾ ਦਾ ਨਾਸ ਤੇ ਸੁਖਪਾਦਾ ਦਾ ਸੂਨ ਨਾਮਦਾਰ ਨੂੰ ਸੁਸਨਾ ਮੱਛਾ ਤੇ ਸਿੱਤੇ ਮੇਰਾ ਪ੍ਰਯਾਤ ਪ੍ਰਗਣਾ ਮਾਨਸਾ ਸੁਧਾ ਅਧਿਕਾਰੇ ਬਣਾਉਣ ਦੇ ਜੀਤਾਂ ਦਾ ਨਾਸ ਸਤਿਗੁਰੂ ਜੀਔ ਆਰੂ ਗਰ ਸਵਾਧੇ ਪਕਸਿਸਨੇ ਦਿਨ ਦੋਗਨੇ ਰਾਤਸੇ ਤੱਕ ਆਕਸਿਸ ਸੁਨਾ ਸਕਦੇ ਜੇ ਨਾਮਦਾਨ ਬਚ ਸਕਨਾ ਆਹ ਜੀ ਫਤਿਹ ਬੋਲੇ ਸੋਨਹਾਰ ਸ੍ਰੀ ਅਕਾਲ ਆਰੂ ਹੋਣੀ ਕਰਦੋ ਬੋਣੀ ਫਿਰ ਅੱਜ ਇਹ ਛੋਟੀ ਪਾ ਰਣੀ ਬੁਲੀ ਬਟਨ ਨਾਲ ਸੋਹਣਾ ਲੱਗਦਾ ਬੁਲੀ ਬਟਨ ਕਰਕੇ ਉੱਪਰ ਗੋਟਾ ਪੱਟੀ ਦੇ ਨਾਲ ਤਿੰਨ ਤਿੰਨ ਚਾਰ ਚਾਰ ਲਾਈਨਾਂ ਨਾਲ ਲਗਾ ਦਾਂਗੇ ਐ ਕਰਕੇ ਮੈਂ ਵੀ ਸੇਮ ਹੀ ਬਾਜੂ ਤੇ ਆ ਜੂਗੀ ਸੇਮ ਹੀ ਤੇ ਲੈ ਕੇ ਆ ਜੀ ਆਹ ਖਲਵਾ ਦੇ ਕਰਦੇ ਵਾਹ ਨਹੀਂ ਕਰ ਉਹ ਨਾਂ ਦੱਸ ਦੇ ਇਧਰ ਕਾਪੀ ਤੇ ਚਾੜਨਾ ਪਹਿਲਾਂ ਨਾ ਤੇਰਾ ਹੀ ਲੱਗ ਕੇ ਜਸਵਿੰਦਰ ਕੌਰ ਬਾਈ 4500 ਕਿੰਨੇ 4500 ਹਾਂ ਰੰਗ ਸੋਹਣਾ ਇਹਨੂੰ ਦਿੱਤਾ ਮੈਂ ਇਕੱਲੇ ਨਾ ਰਹਿਣ ਕਰ। ਮਸਤੀ ਰਹਿਣ ਕਰ। ਅੱਛਾ ਪਾਸੇ। ਕੋਈ ਤਾਂ ਡਿਸਕਾਊਂਟ ਮਿਲਣਾ। ਮੈਂ ਤਾਂ ਲੈ ਲੇ। ਡਿਸਕਾਊਂਟ ਮਿਲਣਾ ਹੈ। ਡਿਸਕਾਊਂਟ ਵੀ ਮਿਲਣਾ ਅੱਜ ਤਨ 20% ਹੈ ਜੀ। ਮਿਲਣਾ ਮੇਰੇ ਵਿੱਚ। ਹਾਂ ਮੈੜੂਗਾ। 30% ਮਿਲੂਗਾ ਅੱਜ ਤਨ। 25 ਮਿਲੂ ਲੈ ਕਿ ਆਕ। 5 ਮੇਰੇ ਕੰਨੀਓ 30%। ਹਾਂ। ਯਾ ਤੂੰ ਹੀ ਰਹਿਣ ਦੇ ਨਾ ਪੈਸੇ। ਚੰਗਾ। ਆ ਗਈ। ਇਹ ਵੀ ਚਾਹੁੰਦੇ ਆ ਅੱਜ ਆ ਗਿਆ ਫਸਿਲੇ ਇਹ ਆ ਜਦੋਂ ਕਿ ਪਤਾ ਨਹੀਂ ਬੈਨ ਜੀ ਜੀਹਾਰ ਦੇ ਟਿਕੋ ਵਧਾਈਆਂ ਤੁਹਾਨੂੰ ਓਪਨਿੰਗ ਦੀ ਅੱਛਾ ਅਮੇਰ ਸਾਹਿਬ ਨਾਲ ਕਰੋ ਗੱਲ ਲੁਧਿਆਣੇ ਸਾਡੇ ਇੰਦਰਜੀਤ ਭੈਣ ਜੀ ਨਾਲ शिकाल जी, बिग बिग कंग्रेच्युलेशंस फॉर दिस बुटीक ओपनिंग। आल वेज होती होती है भी लोड हो गए, रात को भी नाल खड़े हैं तोड़ दें। इंकार ना, आपूर्ति। आजूबाजू। हुई, ओ मैं पढ़ रहा हूँ। मालूम है देख लो। उधर पता है। आप

ਸੋਣਾ ਮਟੀਰੀਅਲ ਰੈਡੀ ਕੀਤਾ ਹੋਇਆ ਤੁਸੀਂ ਸਾਰਾ ਸਾਰਾ ਸਭੀ ਆਪਾਂ ਨੂੰ ਕੋਤੀ ਕੀ ਚੇਲੇਗੇ ਸੇ ਕੋਤੀ ਜੇ ਠੀਕ ਹੈ ਜੀ ਸਸਰੀਓ ਓਕੇ ਜੀ ਸਸਰੀਓ ਚਲੋ ਜੀ ਪਰ ਇਮਾਨਤ ਹਾਂਜੀ ਹਾਂ ਠੀਕ ਹੈ ਜੀ ਜੀ ਧੰਨਵਾਦ ਬਹੁਤ ਬਹੁਤ ਚਲੋ ਵੀ ਆਜੋ ਕਰਾ ਕਰਤੋ ਵੀ ਇੱਕ ਚਲੋ ਆਜੋ ਜੀ ਆਜੋ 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 ਮਾਤੇ ਸੁਦੇ ਦੇ ਉਹਨਾਂ ਕੋਲ ਹੋਣੀ ਹੈ ਉਹਨਾਂ ਨੂੰ ਇਹਨੇ ਕੱਢ ਲਾ ਉਹ ਡੱਬੀ ਲਾਈਟਰ ਕਿੰਦਾ ਲਾਈਟਰ ਹੋਣਾ ਚਾਹੀਦਾ ਹਾਂ ਲਾਈਟਰ ਉਹਦਾ ਫਾਇਦਾ ਇਹ ਕਹਿੰਦੇ ਫਿਰ ਤਾਂ ਮਮਾ ਲੈਤਾ ਮਮਾ ਦੀ ਕੋ ਵਧੀਆ ਬ੍ਰੈਂਡ ਦੀ ਕਿੰਨਾ ਹੋਣੀ ਨਾ ਵੀ ਆਣ ਕੋਲ ਹੁੰਦੀ ਇੰਨੇ ਫੋਕਸ ਅੰਨੇ ਜੰਦਾ ਐਫ 5 ਰਾਹੇ ਜਾਂਦਾ ਹੈਗਾ ਇਹਨੇ ਵੀ ਸਾਰੀ ਬੀੜੇ ਬਾਅਦ ਮੇਰੇ ਜਾਣ ਬਾਅਦ ਤਿਆਰ ਕਰਾਈ ਮੇਰੇ ਕੋਲ ਜੋ ਇਹਨਾਂ ਮਹਾਰਾਣੀ ਵਧੀਕਾ ਤੁਹਾਡੇ ਸ਼ਹਿਰ ਲੁਧਿਆਣਾ ਵਿੱਚ ਪਹੁੰਚ ਚੁੱਕੇ ਨੇ ਹੌਂਦਾ ਹੌਂਦਾ ਕੇ ਪਹੁੰਚਾਏ ਸਾਡੇ ਸਟੋਰ ਤੇ ਓਏ ਆਮਨ ਆ ਰਿਹਾ ਓਪਨਿੰਗ ਬਰੇ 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 ਆਮਨ ਆ ਰਿਹਾ ਓਪਨਿੰਗ ਆਮਨ ਆ ਰਿਹਾ ਬਣਾ ਲਈਏ ਚਲੋ ਪਿੱਛੇ ਹੋ ਜਾਓ ਉਹ ਪਿੱਛੇ ਲੁਕੀ ਜਾਂਦੇ ਆ ਮਾਪੇ ਵਧਾਈਆਂ ਜੀ ਸਾਰਿਆਂ ਨੂੰ ਮਮ ਦਾਇਕ ਤੇ ਆਮਰਾ ਤੁਮ ਨਾ ਕਰੋ ਆਸ ਕਰੋ

udah मिनट एक मिनट एक ya. ਆ ਜੀ ਮੈਂ ਬੁਲਾਵਾਂਗਾ ਜਰਾ ਹਾ ਕੋਲ ਦੇ ਬਚੋ ਉਹਦਾ ਕੰਮ ਸੌਖਾ ਕਰੇ ਉਹ ਵਾਲਾ ਵਿਆਹ ਵਾਲੇ ਇੰਸ ਐਕਸਾਈਟਡ ਮੇਰੇ ਫਾਦਰ ਸਾਹਿਬ ਬਹੁਤ ਐਕਸਾਈਟਡ ਨੇ ਵੀ ਮੈਂ ਧੀ ਨੂੰ ਖੀਂ ਦੇਣ ਲੱਗੇ ਨੇ ਇਹ ਦੋਨੇ ਨਾਲੇ ਦੇਖਣਾ ਜਈ ਕਿਹੜੀ ਸਾਕ ਲੱਗੀ ਆਇਆ ਸਾਰੇ ਨੂੰ ਸੁਣਾ ਦੇ ਐਂ ਕਰੋ ਕੇਕ ਇਧਣੋਂ ਦਾ ਕਿਥੇ ਰੱਖ ਲਓ ਨੂੰ ਆਮਨ ਕਿਹੜੇ ਚ ਰੱਖਣਾ ਕਿ ਆਪਾਂ ਇਹਨੂੰ ਗੰਮੀ ਨਾ ਹੋਣੇ ਕੋਲ ਆ ਨਾ ਦੂਰਾ ਦਿੰਦੇ ਇਹ ਤਾਂ ਹੁਣ ਭਾਵੀ ਵੀ ਖੋਲ ਲਓ ਤੁਸੀਂ ਖੋਲੋ ਸੋਦਾ ਸੱਤ ਇਹਦੇ ਟੇਬਲ ਤੇ ਰੱਖ ਕੇ ਖੋਲ ਲਓ 13 ਰੈਵਿੰਜ ਤੇ ਭੱਗ ਰਿਹਾ ਆਹ ਕੇਕ ਚ ਛਕਾ ਦਿਓ ਮੈਂ ਇੱਥੇ ਖੋਲਦਾ ਇੱਥੇ ਖੋਲਦਾ ਮੈਂ ਕਹਿੰਦਾ ਉਹ ਹੀ ਕਹਿੰਦਾ ਇਹ ਚ ਛਕਾ ਹੀ ਦਿਓ ਦੇਖਿਆ ਇਸਰ ਬੈਲਕਨ ਥੈਂਕ ਯੂ ਕਿਰਪਾ ਕਰਦਾ ਇਹਦਾ ਇੱਕ ਚਕਵਾ ਦਈਏ ਹੈ ਨਾ ਹਾਂ ਆ ਤਾਂ ਉਹਨੂੰ ਕਹਿੰਦੇ ਮੇਰੇ ਤਰੱਕੀ ਦੇਖਦੀ ਆ ਕੀ ਲੈ ਕੇ ਆਇਆ ਦਾਜ ਦੇ ਕੇ ਦੇਖੀ ਚੱਲੇ ਹੁਣ ਪਤਾ ਨਹੀਂ ਐ ਕੇ ਨਾ ਉੱਧਰ ਦੇ ਜਾ ਐਕਸਾਈਟਡ ਹੋ ਮੈਂ ਉਹਦੇ ਨਾਲ ਸਾਹ ਚੁੱਤਰ ਪਾ ਲਈਂ ਦਾਸ ਕੋ ਵੀ ਨਾ ਚਿਆ ਕਰੀ ਉਹ ਦਿਨ ਕੈਂਚੀ ਨਾਲ ਕਰੀ ਕਹਿੰਦੇ ਹੁੰਦਾ ਸਾਹ ਅਗਲਾ ਦੇਖੇ ਹਾਂ ਕਿ ਉਹਦੇ ਉਹਦੇ ਹੋਰ ਹੈ ਇਹ ਨਹੀਂ ਟਾਰਪ ਹੋ ਗਿਆ ਆਪੇ ਉਹ ਟਾੜੇ ਆ ਦੇ ਆ ਕਿ ਉਹਨਾਂ ਦਾ ਮਾਮਾ ਕਿਹੜੀ ਟੌਪ ਲੈ ਆਂਦੀ ਹੈ ਉਹਨੂੰ ਵਰਤੀ ਤਾਂ ਆਪਣੇ ਮਰਗੇ ਲੈ ਕੇ ਆਦੀ ਸੀ ਨਾ ਉਹ ਤਰਖਤ ਉਹਨੂੰ ਥੈਂਕ ਯੂ ਬਰਫਰ ਇਹ ਕੋਲ ਭਾਜੀ ਨਾਲ ਹੋਇਆ ਉਹਦਾ ਹੋਰ ਇਹਦਾ ਢੀੜਾ ਦੇਣ ਚੱਲੀ ਲੱਗਦੀ ਆ ਨਾਲ ਉਹਨਾਂ ਉਹ ਨਾਲ ਢੀੜਾ ਦਿਆ ਉਹਨਾਂ ਦੇ ਇੱਕ ਹੁਣ ਥੋੜਾ ਟੈਗ ਟੈਗ ਮੇਰੇ ਮੈਰ ਕਾਰਡ ਨੇ ਓਹ ਹੋ ਵੈਲਕਮ ਟੂ ਰੋਇਲ ਮਹਾਰਾਣੀ ਬਰਜੀਤ ਜੀ ਆਇਆਂ ਨੂੰ ਜੀ ਤੁਹਾਨੂੰ ਸਾਰਿਆਂ ਨੂੰ ਸਾਰਿਆਂ ਨੇ ਮੇਰੀ ਦੁਕਾਨ ਤੇ ਕਿੰਨਾ ਕੇ ਆਨੰਦ ਮਾਣਿਆ ਸੀ ਬਹੁਤ ਆਨੰਦ ਇੱਕ ਵਾਰੀ ਸ਼ਾਪਿੰਗ ਕੀ ਫੀਵ ਕਿੰਨੇ ਵਾਰ ਕੀਤਾ ਹਾਂ ਹਾਂ ਪਹਿਲੇ ਦਾ ਨਹੀਂ ਆਧਾਰ ਕਰ ਲਿਆ ਇੱਥੇ ਜਮਾ ਸੈੱਟ ਲੱਗਦਾ ਹੈ ਉਧਰ ਨਹੀਂ ਫੇਲਣਾ ਸਾਈਡ ਹਾਂ ਉਹ ਸਾਈਡ ਤੇ ਰਹਿੰਦਾ ਇੱਧਰ ਸਹੀ ਹੈ ਇੱਧਰ ਵੀ ਆਉਂਦਾ ਜਿਹਨੇ ਵੜਨਾ ਐਂਟਰੀ ਇੱਧਰੋਂ ਕਰੇ ਹਾਂ ਨਾਲੇ ਹਰਾ ਹਰਿਆਲੀ ਆ ਨਾ ਕੋਲੇ ਜੀ ਕਿ ਤੁਹਾਡਾ ਬੁਦੀਕ ਬਹੁਤ ਵਧੀਆ ਤੁਸੀਂ ਬਹੁਤ ਸੋਹਣੇ ਤੁਹਾਡੀ ਕਲੈਕਸ਼ਨ ਬਹੁਤ ਪਿਆਰੀ ਹੈ ਪੂਰੀ ਟ੍ਰੈਡੀਸ਼ਨਲ ਜਿਹੜੀ ਅਟਾਇਰ ਕੀਤੀ ਰੱਖਿਆ ਹੋਇਆ ਬਹੁਤ ਹੀ ਦਾਦਾ ਬਣੀ ਹੈ ਦੇ ਸਾਰੇ ਕੁਝ ਜਿਹੜੀ ਸਨ ਚੀਜ਼ਾਂ ਨੇ ਬਹੁਤ ਅੱਛਾ ਟ੍ਰੈਡੀਸ਼ਨਲ ਲੁੱਕ ਦੇ ਗਿਆ ਪੂਰੇ ਐਨਵਾਇਰਨਮੈਂਟ ਵਿੱਚ। ਦੋਮਿਸਪਾ ਤੁਹਾਨੂੰ ਥੈਂਕ ਯੂ so much ਅੱਜ ਸ਼ਾਪਿੰਗ ਬਹੁਤ ਵਧੀਆ। I have to say you that। ਕਾਹੂੰ ਇਹ ਰਾਜ ਆ ਪਰਸਾ ਦਾ ਇਹਦਾ। ਨਿੱਕੇ ਤੋਂ ਲੈ ਕੇ ਵੱਡਾ ਨੋਟ ਸਾਰੇ ਪਰਸ ਦੇ ਵਿੱਚੋਂ ਮਿਲਦੇ ਆ। ਓਏ ਇਹਦਾ ਸੂਟ ਦੀ ਪਾਉਣੀ ਆ ਲੈ ਲੈ। ਅੱਛਾ ਇਕੱਠੇ ਵੱਡਾ ਲੈ ਗਊਗੀ ਹੁਣ ਡਾਲਰ ਦੇ। ਆ ਠੀਕ ਆ ਠੀਕ ਆ। ਆਜੋ ਆਜੋ ਆਜੋ। ਆਜੋ ਫੇਰੀ ਦਾ ਪਵਾ ਲੋ ਲੋਰੀ ਚਲੋ ਹਣ ਨੱਚੋ ਵੀ ਉਹ ਹਣ ਕਿਦਾ ਪਾ ਦੋ 1 ਮਿੰਟ ਯਸਟੂ thank mm -hmm. you ਕੀ ਉਸ ਹਾਂ ਵੀ ਸ਼ੋਪਿੰਗ ਕਰਨ ਆਏ ਆ ਹਾਂ ਇਹਦਾ ਹੈਡ ਓਕੇ ਮੈਂ ਹੁਣ ਤੁਸੀਂ ਕੈਸ਼ ਦੇਨੇ ਪੇਟੀਮ ਪੇਟੀਮ ਹਾਂ ਸੁਮਤ ਮੇਰਾ ਫੋਨ ਪੇਟੀਮ ਕਰਾਓ ਪੇਟੀਮ ਕਰਨਾ ਨਹੀਂ ਸਾਫ ਕਰਦੇ ਹਾਂ ਹਾਂ ਚੱਲ ਕਰ ਦਿੰਦੇ ਆ ਕਰ ਦੋ ਹੈਪੀ ਜੀ ਹਾਂ ਕਰ ਦਿੰਦੇ ਆ ਅੱਜ ਨਗਦ ਕੱਲ੍ਹ ਉੱਥੇ ਲੈ ਕੇ ਲਾ ਦੇ ਤਨ ਤਨ ਅਜੋ ਮਿਲਿਆ ਹਾਂ ਅੱਜ ਦਾ ਧਾਰ ਨਹੀਂ ਵੀ ਕਿੰਨੇ ਲੈ ਕੇ ਲਾਉਗੀ ਉਹਨਾਂ ਧਾਰ ਬੰਦ ਆਹ ਦੇਖਿਆ ਹੋਇਆ ਕਰੂ ਸ਼ੋਪਿੰਗ ਕਰ ਲਈ ਲੈ ਲੈ ਸੂਟ ਮੰਮੀ ਜੈਪੁਰੀ ਸਟਾਈਲ ਵਾਹ ਜੀ ਵਾਹ ਵਾਹ ਹੂੰ ਸਿਆਲਾ ਜੀ ਵੀ ਭੇਜੀ ਹਾਂ ਹਾਂ ਬਰਬਰੀ ਇਹ ਸੁਪਨਾ ਲੰਨਿੰਗ ਲੱਗਦੀ ਹੈ ਹਾਂ ਲੈ ਲੈ ਸੋਨਾ ਸੋਨਾ ਸੂਟ ਦਾ ਆਹ ਸੋਨਾ ਤੇ ਨਾ ਹੂੰ ਆਹ ਸੋਨਾ ਲੱਗਦਾ ਨਹੀਂ ਲੱਗਦਾ ਯੱਕ ਹਾਂ ਲੈ हां ਤੁਸੀਂ ਵੀ ਲੈਣਾ ਹੁਣ ਤੁਸੀਂ ਲੈਣਾ ਸੂਟ ਸ਼ার্ট ਸੂਟ ਤਾਂ ਹੀ ਲੈਣਾ ਲੈ ਲੈ ਬਦਾਈਆਂ ਤੁਹਾਨੂੰ ਬਹੁਤ ਬਹੁਤ ਤੁਹਾਡੇ ਘਰ ਕੇ ਸਾਰਾ ਕੁਝ ਹੋ ਰਿਹਾ ਹੈ ਨਾ ਜੁੱਤੀ ਦੇਖੋ ਕਿਹੜੀ ਤੁਹਾਨੂੰ ਪਸੰਦ ਹੈਗੀ ਆ ਬਾਬੇ ਨਾਨਕ ਨੇ ਰੰਗ ਭਾਗ ਲਾ ਦੇ ਬੋਲੇ ਹਾਂ ਦਰਤੇ ਨਹੀਂ ਬੰਦੇ ਭਾਗ ਲਾਏ ਆ ਦੇਖਿਆ ਤੇ ਆਫਰ ਕੀ ਚੱਲਦਾ ਫਿਰ ਹੁਣ ਆਫਰ ਜੀ ਸਾਡਾ ਚੱਲ ਰਿਹਾ ਹੈਗਾ ਰਾਇਲ ਮਹਾਰਾਣੀ ਬਟਿਕ ਦਾ ਜਿਹੜਾ ਫਸਟ ਵਿਜ਼ਿਟ ਹੀ ਕਿਤੇ ਵਿੱਚ ਸੂਟ ਲਾਉਗੇ ਤੇ ਉਹਦੀ ਫਸਟ ਟਾਈਮਸ ਲਾਈ ਫਰੀ ਹੋਊਗੀ ਠੀਕ ਆ ਸਾਰੇ ਜਾਣੇ ਇੱਕ ਵੇਰੀ ਜਰੂਰ ਆਓ ਸਾਈ ਦੁਨੀਆਂ ਦਾ ਸੰਗਤ ਆਪੂ